ਤਿੰਨ ਲੀਡਰ ਤਾਂ ਉਹ ਨੇ ਉਮੀਦਵਾਰ ਉੱਥੇ ਜਿਹੜੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਰਹੇ।
ਕਿਸੇ ਨੇ ਕੋਈ ਸ਼ਰਮ ਹਯਾ ਹੀ ਨਹੀਂ ਰੱਖੀ ਵੀ ਮੈਂ ਕਿੱਧਰ ਨੂੰ ਜਾ ਰਿਹਾ, ਭਾਵੇਂ ਉਹ ਛੇ ਸੱਤ ਅੱਠ ਮਹੀਨੇ ਪਹਿਲਾਂ ਕਿਸੇ ਹੋਰ ਪਾਰਟੀ 'ਚ ਗਿਆ ਸੀ। ਉਹ ਇੱਦਾਂ ਕੱਪੜੇ ਵੀ ਨਹੀਂ ਲੋਕੀ ਬਦਲਦੇ ਜਿੱਦਾਂ ਇਹਨਾਂ ਲੋਕਾਂ ਨੇ ਪਾਰਟੀਆਂ ਬਦਲੀਆਂ। ਇਹ ਲੋਕਾਂ ਨੂੰ ਜਿਹੜਾ ਆ, ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿੰਨੇ ਵੀ ਇਹ ਲੀਡਰ ਬਦਲ ਕੇ ਗਏ ਆ, ਇਹਨਾਂ ਨਾਲ ਇੱਕ ਸਿੰਗਲ ਬੰਦਾ ਨਹੀਂ ਗਿਆ। ਚੱਬੇਵਾਲ ਤੋਂ ਲੈ ਕੇ ਰਵਨੀਤ ਬਿੱਟੂ ਤੋਂ ਲੈ ਕੇ ਰਿੰਕੂ ਆ, ਟੀਨੂ ਆ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨਾਲ ਕੋਈ ਕਿਤੇ ਨਾਲ ਬੰਦਾ ਗਿਆ ਹੋਵੇ, ਕੋਈ ਕਾਉਂਸਲਰ ਵੀ ਗਿਆ ਹੋਵੇ।
ਕਾਂਗਰਸ ਦੇ ਕੁਝ ਅਜਿਹੇ ਪਰਿਵਾਰ ਆ ਜਿਹੜੇ ਕਹਿੰਦੇ ਆ ਸਾਡੇ ਬਿਨਾਂ ਇੱਥੇ ਕੋਈ ਹੋਰ ਨਾ ਖੰਘੇ, ਜੇ ਖੰਘ ਵੀ ਆਵੇ ਤੇ ਅਸੀਂ ਖੰਘੀਏ।
ਸਮੇਂ ਦਾ ਬਦਲਾਅ ਸ਼ਾਇਦ ਉਹ ਸਮਝਣ ਨੂੰ ਤਿਆਰ ਨਹੀਂ ਹੈ। ਤੀਜੀ, ਚੌਥੀ, ਪੰਜਵੀਂ ਪੀੜ੍ਹੀ ਸਾਡੀ ਆਉਣੀ ਚਾਹੀਦੀ ਆ।
ਚੰਨੀ ਸਾਹਿਬ ਲਈ ਕਹਿੰਦੇ ਸ਼ੁਰੂ ਸ਼ੁਰੂ 'ਚ ਜਦੋਂ ਅਨਾਉਂਸਮੈਂਟ ਹੋਈ ਉਦੋਂ ਬੜੀ ਇੱਕ ਲਹਿਰ ਜਿਹੀ ਹਵਾ ਜਿਹੀ ਬਣੀ, ਪਰ ਜਦੋਂ ਤੁਹਾਡੇ ਕਾਂਗਰਸ ਦੀਆਂ ਉੱਥੋਂ ਵਿਕਟਾਂ ਲਗਾਤਾਰ ਡਿੱਗੀਆਂ, ਖਾਸ ਕਰਕੇ ਪੁਰਾਣੇ ਉਮੀਦਵਾਰ ਜਿਮਨੀ ਚੋਣ ਵਾਲੇ ਨਹੀਂ ਟਿਕੇ, ਤੁਹਾਡੀ ਪਾਰਟੀ 'ਚ ਭਾਜਪਾ ਵੱਲ ਚਲੇ ਗਏ।
ਜਿਹੜੇ ਸਾਡੇ ਉੱਥੇ ਦੇ ਵਰਕਰ ਆ ਜਾਂ ਵੋਟਰਸ ਆ, ਉਹ ਕਹਿੰਦੇ ਹੁਣ ਕਿਤੇ ਇਹਨਾਂ ਨੂੰ ਵਾਪਸ ਨਾ ਲੈ ਆਇਓ। ਅੱਛਾ, ਜੇ ਇੰਨਾ ਇਹ ਤਕੜਾ ਆ ਤਾਂ ਫਿਰ ਇਹ ਆਪ ਵੀ ਛੱਡ ਦੇਵੇ, ਉੱਥੋਂ ਮੈਂਡੇਟ ਲੈ ਲਵੇ।
ਤੁਸੀਂ ਕਿਹਦੀ ਗੱਲ ਐਮਐਲਏ ਦੀ ਕਰ ਰਹੇ ਹੋ?
ਮੈਂ ਤਾਂ ਬੇਸਿਕਲੀ ਵਿਕਰਮ ਦੀ ਗੱਲ ਕਰਦਾ ਵੀ ਕਿਉਂਕਿ ਪਰਿਵਾਰ ਭੇਜ ਦਿੱਤਾ ਉਧਰ ਤੇ ਲੇਕਿਨ ਬੀਜੇਪੀ ਦੇ ਵਿੱਚ, ਤੇ ਹੁਣ ਛੱਡ ਕੇ ਜੇ ਜੇ ਬੰਦਾ ਇੰਨਾ ਹੀ ਤਕੜਾ ਹੈਗਾ ਤਾਂ ਫਿਰ ਛੱਡ ਕੇ ਚਲੇ ਜਾ।
ਉਹ ਤੇਰਾਂ ਜ਼ੀਰੋ ਵਾਲਾ ਫਾਰਮੂਲਾ ਜਿਹੜਾ ਤੁਹਾਨੂੰ ਪਰੇਸ਼ਾਨ ਨਹੀਂ ਕਰਦਾ?
ਨਹੀਂ, ਉਹ ਤੇਰਾਂ ਜ਼ੀਰੋ ਕਈ ਵਾਰੀ ਜ਼ੀਰੋ ਤੇਰਾਂ ਵੀ ਹੋ ਜਾਂਦਾ ਹੁੰਦਾ। bhagwant mann ਜੀ ਬੜਾ ਕਹਿੰਦੇ ਆ ਵੀ ਦੇਖੋ ਜੀ, ਸਾਨੂੰ ਮੈਨੂੰ ਤੇਰਾਂ ਆਵਾਜ਼ਾਂ ਦੇ ਦਿਓ, ਵੀ ਜਿਹੜੀਆਂ ਸੱਤ ਪਹਿਲਾਂ ਲੈ ਕੇ ਗਿਆ ਸੀ ਉਹ ਕਿੱਥੇ ਗਈਆਂ? ਭਾਈ ਤੁਹਾਡਾ ਸੀਐਮ ਤਾਂ ਆਹ ਕਹਿੰਦਾ ਹੈਗਾ ਵੀ ਮੇਰੇ ਕੋਲ ਸੱਤ ਤਾਂ ਹੈ ਹੀ ਨਹੀਂਗੇ, ਤੇ ਫਿਰ ਉਹ ਉੱਥੇ ਕੀ ਕਰਦੇ ਆ?
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ, ਕਹਿੰਦੇ ਵਿਕਰਮ ਜੀ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਕਹਿੰਦੇ ਪਹਿਲਾਂ ਦੋ ਜ਼ਮਾਨਤਾਂ ਜ਼ਬਤ ਕਰਵਾਈ ਫਿਰਦੇ, ਹੁਣ ਤੀਜੀ ਇੱਥੋਂ ਕਰਵਾਉਣੀ ਹੈ, ਉਹਨਾਂ ਨੇ ਸਲਾਹ ਬਣਾ ਕੇ ਆਏ।
ਜਿਸ ਸੂਰਜ ਦਾ ਸਰਦੀਆਂ ਦੇ ਵਿੱਚ ਇੰਤਜ਼ਾਰ ਹੁੰਦਾ, ਗਰਮੀਆਂ 'ਚ ਉਹ ਚੁੱਭਣ ਲੱਗ ਪੈਂਦਾ ਹੁੰਦਾ। ਕਈ ਵਾਰੀ ਲੋਕ ਉਹਨੂੰ ਪਸੰਦ ਕਰਦੇ ਆ, ਕਈ ਵਾਰੀ ਲੋਕ ਉਹਨੂੰ ਨਹੀਂ ਪਸੰਦ ਕਰਦੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਵੀ ਬਦਲਾਅ ਆਉਂਦਾ ਰਹਿੰਦਾ ਹੈਗਾ।
ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਅੰਦਰ ਕੋਈ ਪਾਰਟੀ ਅਜਿਹੀ ਨਹੀਂ ਸਿਆਸੀ ਜਿਸ ਨੇ ਸਰਗਰਮੀ ਨਾ ਦਿਖਾਈ ਹੋਵੇ। ਦਿਖਾਉਣੀ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਦਾਅਵਾ ਹਰ ਇੱਕ ਦਾ ਆਪਣਾ ਆਪਣਾ ਹੈ। ਤਾਂ ਇਸੇ ਦੇ ਦੌਰਾਨ ਪੰਜਾਬ ਦੀਆਂ ਤੇਰਾਂ ਲੋਕ ਸਭਾ ਹਲਕਿਆਂ ਦੇ ਉੱਤੇ ਨਜ਼ਰ ਭਾਵੇਂ ਸਾਰਿਆਂ ਦੀ ਹੋਵੇ, ਪਰ ਇੱਕ ਇਕਲੌਤੀ ਸੀਟ ਐਸੀ ਹੈ ਜਿਸ ਦੇ ਉੱਤੇ ਨਜ਼ਰਾਂ ਸਭ ਦੀਆਂ ਨੇ, ਉਹ ਹੈ ਜਲੰਧਰ, ਕਿਉਂਕਿ ਜ਼ਿਮਨੀ ਚੋਣ ਹਾਲ ਦੀ ਘੜੀ ਉੱਥੋਂ ਹੋਈ ਸੀ। ਉੱਥੇ ਕੌਣ ਕਿੰਨਾ ਭਾਰੂ ਹੈ ਇਸ ਦੇ ਉੱਤੇ ਵੀ ਗੱਲ ਕਰਾਂਗੇ ਤੇ ਦੇਸ਼ ਦੀ ਸਿਆਸਤ ਦੇ ਅੰਦਰ ਪ੍ਰਧਾਨ ਮੰਤਰੀ ਦੀ ਬਿਆਨਬਾਜ਼ੀ ਔਰ ਬੀਜੇਪੀ ਦੀ ਸਿਆਸਤ ਦੇ ਬਾਰੇ ਉਹ ਕੀ ਸਮਝਦੇ ਨੇ, ਇਸ ਦੇ ਬਾਰੇ ਅਸੀਂ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਕਾਂਗਰਸ ਦੇ ਮੌਜੂਦਾ ਵਿਧਾਇਕ ਤੇ ਸਾਬਕਾ ਮੰਤਰੀ ਪਰਗਟ ਸਿੰਘ ਜੀ। ਸਰਦਾਰ ਪਰਗਟ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਲੰਧਰ ਵਾਲੀ ਸੀਟ, ਕਿਉਂਕਿ ਤੁਸੀਂ ਉੱਥੋਂ ਸੰਬੰਧਿਤ ਵਿਧਾਇਕ ਵੀ ਹੋ, ਚੈਲੰਜ ਮੌਜੂਦਾ ਵਿਧਾਇਕ ਅੱਗੇ ਵੀ ਸਾਹਮਣੇ ਇਹੋ ਜਿਹੇ ਹੁੰਦੇ ਆ, ਪਰ ਇੱਕ ਗੱਲ ਬੜੀ ਦਿਲਚਸਪ ਦੇਖਣ ਨੂੰ ਮਿਲ ਰਹੀ ਹੈ ਕਿ ਉੱਥੇ ਉਮੀਦਵਾਰ ਭਾਵੇਂ ਬਾਕੀ ਸਾਰੀਆਂ ਪਾਰਟੀਆਂ ਤੋਂ, ਪਰ ਤਿੰਨ ਲੀਡਰ ਤਾਂ ਉਹ ਨੇ ਉਮੀਦਵਾਰ ਉੱਥੇ ਜਿਹੜੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਰਹੇ ਆ।
ਦੇਖੋ, ਮੈਨੂੰ ਲੱਗਦਾ ਕਿ ਲੰਬੇ ਸਮੇਂ ਦੀ ਜਿਹੜੀ ਪਾਰਟੀ ਆ, ਉਹਦੇ ਵਿੱਚੋਂ ਨੈਚੁਰਲੀ ਲੀਡਰਸ਼ਿਪ ਬਿਲਡ ਅਪ ਹੋਈ, ਉਹ ਅੱਗੇ ਵਧੀ। ਅੱਛਾ, ਜਦੋਂ ਕਿਤੇ ਪਾਰਟੀ ਟਿਕਟ ਨਹੀਂ ਦਿੰਦੀ ਤੇ ਫਿਰ ਉਹ ਅਲਟੀਮੇਟਲੀ ਕਿਤੇ ਨਾ ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ। ਪਰ ਵੈਸੇ ਇਸ ਵਾਰੀ ਜਿਹੜਾ ਜਲੰਧਰ ਐਂਡ ਸਰਾਊਂਡਿੰਗ ਜਿਹੜੀ ਆ, ਉਹ ਅਨਪ੍ਰੈਸੀਡੈਂਟਡ ਆ। ਮਤਲਬ ਕਿਸੇ ਨੇ ਕੋਈ ਸ਼ਰਮ ਹਿਆ ਹੀ ਨਹੀਂ ਰੱਖੀ ਵੀ ਮੈਂ ਕਿੱਧਰ ਨੂੰ ਜਾ ਰਿਹਾ, ਭਾਵੇਂ ਉਹ ਛੇ ਸੱਤ ਅੱਠ ਮਹੀਨੇ ਪਹਿਲਾਂ ਕਿਸੇ ਹੋਰ ਪਾਰਟੀ 'ਚ ਗਿਆ ਸੀ, ਫਿਰ ਹੁਣ ਕਿਸੇ ਹੋਰ ਪਾਰਟੀ 'ਚ ਚਲੇ ਗਿਆ। ਮਤਲਬ ਇੱਦਾਂ ਕੱਪੜੇ ਵੀ ਨਹੀਂ ਲੋਕੀ ਬਦਲਦੇ ਜਿੱਦਾਂ ਇਹਨਾਂ ਲੋਕਾਂ ਨੇ ਪਾਰਟੀਆਂ ਬਦਲੀਆਂ।
ਕਿਉਂਕਿ ਅੱਜ ਆਮ ਤੌਰ ਦੇ ਉੱਤੇ ਚਰਚਾ ਜਿਹੜੀ ਚੱਲਦੀ ਹੈ ਨਾ ਆਮ ਲੋਕਾਂ 'ਚ, ਪਿੰਡਾਂ 'ਚ ਅਸੀਂ ਵੀ ਗਏ ਹਾਂ, ਜਿੱਥੇ ਜਿੱਥੇ ਜਿੰਨੀ ਜਗ੍ਹਾ ਮਿਲੀ ਸਾਨੂੰ ਟਾਈਮ ਮਿਲਿਆ, ਉੱਥੇ ਕਹਿੰਦੇ ਕਿ ਦਲ ਬਦਲੂ ਆ ਜਿਹੜੇ ਉਹ ਨਿਸ਼ਾਨੇ ਤੇ ਆਏ ਪਏ ਆ, ਲੋਕਾਂ ਦੀ ਸਿਹਤ ਤੇ ਆ, ਕਹਿੰਦੇ ਕਿ ਕੋਈ ਨਾ ਕੋਈ ਇਹਨਾਂ ਨਾਲ ਬਣੂਗੀ ਇਸ ਵਾਰੀ।
ਨਹੀਂ ਦੇਖੋ, ਮੈਂ ਤਾਂ ਖੁਦ ਇਹ ਕਹਿੰਦਾ, ਉਹ ਕਿਸੇ ਵੀ ਪਾਰਟੀ 'ਚ ਹੋਵੇ, ਭਾਵੇਂ ਕਾਂਗਰਸ 'ਚ ਹੋਵੇ, ਮੈਂ ਕਹਿੰਦਾ ਇਹ ਲੋਕਾਂ ਨੂੰ ਜਿਹੜਾ ਆ, ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਐਟ ਲੀਸਟ ਇਹ ਲੋਕ, ਇਹਨਾਂ ਨੂੰ ਐ ਭੁਲੇਖਾ ਪੈ ਜਾਂਦਾ ਵੀ ਅਸੀਂ ਫਲਾਨੀ ਪਾਰਟੀ 'ਚ ਜਾ ਕੇ ਇੰਨੇ ਵੋਟ ਲੈ ਲਏ ਸੀ, ਫਲਾਨੀ ਪਾਰਟੀ ਜਾ ਕੇ ਇੰਨੇ ਵੋਟ ਲੈ ਲਏ ਸੀ। ਇਹਨਾਂ ਨੂੰ ਇਹ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਸਾਡੀ ਫੋਲੋ ਅਪ ਬਹੁਤ ਆ। ਪਰ ਤੁਸੀਂ ਇੱਕ ਚੀਜ਼ ਸੰਦੀਪ ਜੀ ਨੋਟ ਕਰੋਗੇ, ਜਿੰਨੇ ਵੀ ਇਹ ਲੀਡਰ ਬਦਲ ਕੇ ਗਏ ਆ, ਇਹਨਾਂ ਨਾਲ ਇੱਕ ਸਿੰਗਲ ਬੰਦਾ ਨਹੀਂ ਗਿਆ, ਇੱਕ ਸਿੰਗਲ ਬੰਦਾ ਵੀ।
ਪਰ ਉਹ ਤਾਂ ਕਹਿੰਦੇ ਆ ਜਿਹੜੇ ਬਦਲੇ ਆ, ਜਿਹੜੀ ਵੀ ਪਾਰਟੀ 'ਚ ਗਏ ਆ, ਕਹਿੰਦੇ ਤਰੱਕੀ ਸਾਡੀ ਤਾਂ ਹੋਣੀ ਹੈ ਜੇ ਅਸੀਂ ਜਾਵਾਂਗੇ।
ਚੱਬੇਵਾਲ ਤੋਂ ਲੈ ਕੇ ਰਵਨੀਤ ਬਿੱਟੂ ਤੋਂ ਲੈ ਕੇ ਸਾਡਾ ਜਿਹੜਾ ਆਪਣਾ ਰਿੰਕੂ ਆ, ਟੀਨੂ ਆ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨਾਲ ਕੋਈ ਕਿਤੇ ਨਾਲ ਬੰਦਾ ਗਿਆ ਹੋਵੇ, ਕੋਈ ਕਾਉਂਸਲਰ ਵੀ ਗਿਆ ਹੋਵੇ। ਔਰ ਉਸ ਉਸ ਸੰਬੰਧ ਦੇ ਵਿੱਚ ਲੋਕੀ ਇਸ ਲੈਅ ਦੇ ਵਿੱਚ ਹੈਗੇ ਆ ਵੀ ਇਸ਼ੂਆਂ ਨੂੰ ਵੀ ਛੱਡ ਲਈਏ ਭਾਵੇਂ, ਵੈਸੇ ਤਾਂ ਮੈਨੂੰ ਲੱਗਦਾ ਇਸ਼ੂਜ਼ ਬੇਸ ਪੋਲਿਟਿਕਸ ਹੋਣੀ ਚਾਹੀਦੀ ਆ, ਪਰ ਕਿਉਂਕਿ ਉੱਥੇ ਇੰਡੀਵਿਜੂਅਲ ਕਿਰਦਾਰ ਵੀ ਤਾਂ ਖੜਨ ਦੀ ਗੱਲ ਆਉਂਦੀ ਆ ਨਾ। ਪੋਲੀਟੀਕਲ ਪਾਰਟੀਆਂ ਵੀ ਇਹ ਸਮਝਣ ਲੱਗ ਪਈਆਂ ਵੀ ਉੱਧਰੋਂ ਨਹੀਂ ਤਾਂ ਉੱਧਰੋਂ, ਉੱਧਰੋਂ ਨਹੀਂ ਤਾਂ ਉੱਧਰੋਂ। ਲੇਕਿਨ ਐਟ the same time ਮੈਨੂੰ ਲੱਗਦਾ ਸਾਰਿਆਂ ਨੂੰ ਕਿਤੇ ਨਾ ਕਿਤੇ ਇਸ ਗੱਲ ਦੀ ਗੁਰੇਜ਼ ਕਰਨ ਦੀ ਜ਼ਰੂਰਤ ਹੈਗੀ ਆ।
ਪਰ ਇਹਦੀ ਪਿਰਤ ਤਾਂ ਸਾਨੂੰ ਤਾਂ ਐਂ ਲੱਗਦਾ, ਐਨਾਲਿਸਿਸ ਕਰਦੇ ਆ, ਵਿਸ਼ਲੇਸ਼ਣ ਕਰਦੇ ਆ ਕਿ ਕਾਂਗਰਸ ਪਾਰਟੀ ਨੇ ਪਾਈ ਹੈ। ਕਾਂਗਰਸ ਦੇ ਕੁਝ ਅਜਿਹੇ ਪਰਿਵਾਰ ਆ ਜਿਹੜੇ ਕਹਿੰਦੇ ਆ ਸਾਡੇ ਬਿਨਾਂ ਇੱਥੇ ਕੋਈ ਹੋਰ ਨਾ ਖੰਘੇ, ਜੇ ਖੰਘ ਵੀ ਆਵੇ ਤੇ ਅਸੀਂ ਖੰਘੀਏ।
ਨਹੀਂ ਨਹੀਂ, ਇਹ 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 ਮਾਨਸਿਕਤਾ ਹੈਗੀ ਆ, ਲੇਕਿਨ ਸਮੇਂ ਦਾ ਬਦਲਾਅ ਸ਼ਾਇਦ ਉਹ ਸਮਝਣ ਨੂੰ ਤਿਆਰ ਨਹੀਂ ਹੈ। ਉਹ ਕਹਿੰਦੇ ਵੀ ਸ਼ਾਇਦ ਸੌ ਸਾਲ ਅਸੀਂ ਕੀਤਾ ਆ ਤੇ ਹੁਣ ਗਾਂਹ ਵੀ ਜਿਹੜਾ ਸਾਡਾ ਹੀ ਤੀਜੀ, ਚੌਥੀ, ਪੰਜਵੀਂ ਪੀੜ੍ਹੀ ਸਾਡੀ ਆਉਣੀ ਚਾਹੀਦੀ ਆ, ਤੇ ਸਾਡੇ ਹਜੇ ਸਮਾਜ ਪ੍ਰਤੀ ਕੰਮ ਬਹੁਤ ਰਹਿ ਗਏ ਆ, ਵੀ ਤੁਹਾਡੇ ਸਮਾਜ ਪ੍ਰਤੀ ਹੋਰ ਕਿਸੇ ਬੰਦੇ ਨੂੰ ਕਰ ਲੈਣ ਦਈਏ। ਔਰ ਉਹਦੇ ਵਿੱਚ ਜਿਹੜੀ ਜਲੰਧਰ ਦੀ ਠੀਕ ਸੀਟ ਆ, ਇੰਟਰਸਟਿੰਗ ਜ਼ਰੂਰ ਹੈ, ਪਰ ਉਹ ਮੈਨੂੰ ਲੱਗਦਾ ਇਸ ਵਾਰੀ ਵਨ ਸਾਈਡਡ ਹੋ ਜਾਣੀ ਆ।
ਪਰ ਚੰਨੀ ਸਾਹਿਬ ਲਈ ਕਹਿੰਦੇ ਸ਼ੁਰੂ ਸ਼ੁਰੂ 'ਚ ਜਦੋਂ ਅਨਾਉਂਸਮੈਂਟ ਹੋਈ ਉਦੋਂ ਬੜੀ ਇੱਕ ਲਹਿਰ ਜਿਹੀ ਹਵਾ ਜਿਹੀ ਬਣੀ, ਪਰ ਜਦੋਂ ਤੁਹਾਡੇ ਕਾਂਗਰਸ ਦੀਆਂ ਉੱਥੋਂ ਵਿਕਟਾਂ ਲਗਾਤਾਰ ਡਿੱਗੀਆਂ, ਖਾਸ ਕਰਕੇ ਪੁਰਾਣੇ ਉਮੀਦਵਾਰ ਜਿਮਨੀ ਚੋਣ ਵਾਲੇ ਨਹੀਂ ਟਿਕੇ, ਤੁਹਾਡੀ ਪਾਰਟੀ 'ਚ ਭਾਜਪਾ ਵੱਲ ਚਲੇ ਗਏ, ਕਹਿੰਦੇ ਉਸ ਕਰਕੇ ਹੁਣ ਮੁਕਾਬਲਾ ਇੰਨਾ ਸੌਖਾ ਨਹੀਂ ਚੰਨੀ ਸਾਹਿਬ ਲਈ।
ਉੱਥੇ ਸੰਦੀਪ ਜੀ ਹਾਲਾਤ ਇਹ ਆ ਵੀ ਜਿਹੜੇ ਸਾਡੇ ਉੱਥੇ ਦੇ ਵਰਕਰ ਆ ਜਾਂ ਵੋਟਰਸ ਆ, ਉਹ ਕਹਿੰਦੇ ਹੁਣ ਕਿਤੇ ਇਹਨਾਂ ਨੂੰ ਵਾਪਸ ਨਾ ਲੈ ਆਇਓ, ਕਿਤੇ ਇਹ ਗਲਤੀ ਨਾ ਕਰ ਲਿਓ। ਦੇਖੋ, ਲੀਡਰ ਉਹ ਹੁੰਦਾ ਜਿਹੜਾ ਬੇਸਿਕਲੀ ਜਿਹੜੇ ਲੋਕਾਂ ਦੀਆਂ ਫੀਲਿੰਗਸ ਨੂੰ ਨਾਲ ਲੈ ਕੇ ਜਾਵੇ। ਇਹਨਾਂ ਨਾਲ ਕਿਸੇ ਨਾਲ ਫੀਲਿੰਗ ਤਾਂ ਹੈ ਨਹੀਂ। ਅੱਛਾ, ਜੇ ਇੰਨਾ ਇਹ ਤਕੜਾ ਆ ਤਾਂ ਫਿਰ ਇਹ ਆਪ ਵੀ ਛੱਡ ਦੇਵੇ, ਉੱਥੋਂ ਮੈਂਡੇਟ ਲੈ ਲਵੇ।
ਹੂੰ ਤੁਸੀਂ ਕਿਹਦੀ ਗੱਲ, ਐਮਐਲਏ ਦੀ ਕਰ ਰਹੇ ਹੋ
ਮੈਂ ਮੈਂ ਤਾਂ ਬੇਸਿਕਲੀ ਵਿਕਰਮ ਦੀ ਗੱਲ ਕਰਦਾ ਵੀ ਕਿਉਂਕਿ ਪਰਿਵਾਰ ਭੇਜ ਦਿੱਤਾ ਉੱਧਰ ਤੇ ਲੇਕਿਨ ਬੀਜੇਪੀ ਦੇ ਵਿੱਚ, ਤੇ ਹੁਣ ਛੱਡ ਕੇ ਜੇ ਜੇ ਬੰਦਾ ਇੰਨਾ ਹੀ ਤਕੜਾ ਹੈਗਾ ਤਾਂ ਫਿਰ ਛੱਡ ਕੇ ਚਲੇ ਜਾ।
ਜੀ? ਹੂੰ ਤੁਹਾਡੀ ਤੇ ਪਹਿਲਾਂ ਹੀ ਸੁੱਖ ਨਾਲ ਵਿਧਾਨ ਸਭਾ 'ਚ ਥੋੜ੍ਹੀ ਜਿਹੀ ਗਿਣਤੀ ਹੈ। ਪਹਿਲਾਂ ਸੰਦੀਪ ਜਾਖੜ ਸਾਹਿਬ ਚਲੇ ਗਏ, ਉਹਨਾਂ ਨੂੰ ਤੁਸੀਂ ਪਾਰਟੀ 'ਚੋਂ ਬਾਹਰ ਦਾ ਰਸਤਾ ਤੁਹਾਡੇ ਪ੍ਰਧਾਨ ਸਾਹਿਬ ਉਹਨਾਂ ਨੇ ਦਿਖਾਤਾ। ਹੁਣ ਇਹ ਵੀ ਚਲੇ ਗਏ, ਰਹਿ ਕਿੰਨੇ ਜਾਣੇ ਆ ਮਗਰ?
ਨਹੀਂ, ਚਲੋ ਘੱਟ ਰਹਿ ਜਾਣ, ਜ਼ਿਆਦਾ ਰਹਿ ਜਾਣ, ਦੇਖੋ ਮੈਂ ਤਾਂ ਲੌਜਿਕ ਦੀ ਰਾਜਨੀਤੀ ਕਰਦਾ। ਮੈਂ ਕਹਿੰਦਾ ਠੀਕ ਆ, ਉਹ ਜਿਹੜਾ ਸੀਟ ਤੱਕ ਮੰਗਣਾ ਉਹਨਾਂ ਦਾ ਅਧਿਕਾਰ ਹੈ, ਬਟ ਕਿਤੇ ਨਾ ਕਿਤੇ ਵਿਨੇਬਿਲਟੀ ਜਿਹੜੀ ਆ, ਕਿਉਂਕਿ ਅੱਜ ਦੇਸ਼ ਦੀ ਜਿਹੜੀ ਪੋਲਿਟਿਕਸ ਆ ਨਾ, ਅਸਲੀ ਗੱਲ ਆ ਉਹਦੇ ਵਿੱਚ ਜਿਹੜਾ ਖਲਾਅ ਪੈਦਾ ਹੋਇਆ, ਉਹ ਜਿਹੜੇ ਹਾਲਾਤ ਪੈਦਾ ਹੋਏ ਆ, ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਨਿੱਜੀ ਛੱਡ ਕੇ ਸਾਨੂੰ ਦੇਸ਼ ਦੀ ਰਾਜਨੀਤੀ ਦੇ ਸੰਬੰਧਿਤ ਸਾਨੂੰ ਇਕਜੁੱਟ ਹੋ ਕੇ ਲੜਨ ਦੀ ਜ਼ਰੂਰਤ ਆ, ਕਿਉਂਕਿ ਜਿਹੜਾ ਸਾਡੇ ਜਿਹੜਾ ਸਾਡਾ ਦੇਸ਼ ਕਿਸੇ ਪਾਸੇ ਨੂੰ ਜਿੱਧਰ ਨੂੰ ਤੁਰਿਆ ਜਾ ਰਿਹਾ, ਉਹ ਕੋਈ ਬਹੁਤਾ ਚੰਗਾ ਪਾਸਾ ਨਹੀਂ ਹੈ।
ਹੂੰ ਇੱਕ ਜਿਹੜਾ ਅਖਬਾਰਾਂ ਦੀਆਂ ਸੁਰਖੀਆਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਦੋਂ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ ਉਹ ਬਣ ਰਿਹਾ, ਉਹ ਤੇਰਾਂ ਜ਼ੀਰੋ ਵਾਲਾ, ਉਹ ਤੇਰਾਂ ਜ਼ੀਰੋ ਵਾਲਾ ਫਾਰਮੂਲਾ ਜਿਹੜਾ ਤੁਹਾਨੂੰ ਪਰੇਸ਼ਾਨ ਨਹੀਂ ਕਰਦਾ?
ਨਹੀਂ, ਉਹ ਤੇਰਾਂ ਜ਼ੀਰੋ ਕਈ ਵਾਰੀ ਜ਼ੀਰੋ ਤੇਰਾਂ ਵੀ ਹੋ ਜਾਂਦਾ ਹੁੰਦਾ, ਕਿਉਂਕਿ aam aadmi party ਤੇਰਾਂ ਜ਼ੀਰੋ ਦਾ ਔਰ ਤੇਰਾਂ ਇਹ ਨਾ ਦੇਖੋ, bhagwant mann ਜੀ ਬੜਾ ਕਹਿੰਦੇ ਆ ਵੀ ਦੇਖੋ ਜੀ ਸਾਨੂੰ ਮੈਨੂੰ ਤੇਰਾਂ ਆਵਾਜ਼ਾਂ ਦੇ ਦਿਓ, ਵੀ ਜਿਹੜੀਆਂ ਸੱਤ ਪਹਿਲਾਂ ਲੈ ਕੇ ਗਿਆ ਸੀ ਉਹ ਕਿੱਥੇ ਗਈਆਂ? ਵੀ ਉਹਨਾਂ ਨੇ ਜੇ ਤਾਂ ਉੱਥੇ ਕੁਛ ਦੋ ਸਾਲਾਂ 'ਚ ਕੀਤਾ ਹੋਵੇ ਤੇ ਮੈਨੂੰ bhagwant mann ਜੀ ਦੱਸ ਦੇਣ, ਜਾਂ ਫਿਰ ਇਹਦਾ ਮਤਲਬ ਇਹ ਹੋਇਆ ਵੀ ਉਹ ਸੱਤ ਬਿਲਕੁਲ ਅਸੀਂ ਇੱਦਾਂ ਦੇ ਲਏ ਸੀ ਜਿਹੜਾ ਦਾ ਰੋਲ ਕੋਈ ਹੋਰ ਸੀਗਾ, ਉਹਨਾਂ ਦਾ MP ਰਾਜੇ ਸਭਾ ਦਾ ਰੋਲ ਹੀ ਹੈ ਨਹੀਂ ਸੀਗਾ, ਤੇ ਤਾਂ ਹੀ ਬੰਦਾ ਕਹਿੰਦਾ ਨਾ ਵੀ ਉਹ ਤਾਂ ਐਵੇਂ ਮੈਂ ਲੈ ਲਏ ਸੀਗੇ।
ਜੀ।
ਅੱਛਾ, ਜਾਂ ਫਿਰ ਉਹਨਾਂ ਦੀ ਕ੍ਰੈਡੀਬਿਲਟੀ ਕਿਤੇ ਉਹਨਾਂ ਨੂੰ ਪੁੱਛ ਕੇ ਦੇਖ ਲਿਓ ਵੀ ਭਾਈ ਤੁਹਾਡਾ ਸੀਐਮ ਤਾਂ ਆਹ ਕਹਿੰਦਾ ਹੈਗਾ ਵੀ ਮੇਰੇ ਕੋਲ ਸੱਤ ਤਾਂ ਹੈ ਹੀ ਨਹੀਂਗੇ, ਤੇ ਫਿਰ ਉਹ ਉੱਥੇ ਕੀ ਕਰਦੇ ਆ? ਬੇਸਿਕਲੀ ਫਿਰ ਉਹ ਉੱਥੇ ਜਾ ਕੇ ਕਰਦੇ ਕੀ ਆ ਜਿਹੜਾ ਹੁਣ ਇਹ ਕਹਿੰਦਾ ਵੀ ਹਾਂ ਵੀ ਸਾਨੂੰ ਮੈਂਡੇਟ ਦੇ ਦਿਓ?
ਤੁਸੀਂ ਤੇ ਚਲੋ aam aadmi party ਦੀ ਵੀ ਆਲੋਚਨਾ ਹੁਣ ਕਰ ਰਹੇ ਹੋ ਇਸ ਇੰਟਰਵਿਊ ਦੇ ਦੌਰਾਨ ਵੀ, ਪਹਿਲਾਂ ਵੀ ਤੁਹਾਡੇ ਟਵੀਟ ਦੇਖੇ ਗਏ, ਬਿਆਨ ਦੇਖੇ ਗਏ, ਇੰਟਰਵਿਊਜ਼ ਦੇਖੀਆਂ ਗਈਆਂ, ਪਰ ਸ਼੍ਰੋਮਣੀ ਅਕਾਲੀ ਦਲ ਇਸ ਵਿੱਚ ਇੱਕ ਹੋਰ ਗੱਲ ਦੀ ਟਿੱਪਣੀ ਕਰਦਾ, ਕਹਿੰਦੇ ਕਾਂਗਰਸ ਵਾਲੇ ਤੇ ਆਪ ਵਾਲੇ ਇੱਕ ਦੂਜੇ ਨੂੰ ਸਟੇਜਾਂ ਤੋਂ ਇੰਟਰਵਿਊਆਂ 'ਚ ਨਿੰਦਦੇ ਬਹੁਤ ਹੈ, ਪਰ ਅੰਦਰੋਂ ਤਾਂ ਇੱਕ ਮਿੱਕ ਹੀ ਹੈ ਸਾਰੇ ਪਾਸੇ, ਸਭ ਨੂੰ ਪਤਾ।
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈ। ਦੇਖੋ, ਅਸੀਂ ਅਸੀਂ ਖੜ੍ਹ ਕੇ ਤੇ ਲੜ ਕੇ ਇਹਨਾਂ ਨਾਲ ਪੰਜਾਬ 'ਚ ਅਲਾਇੰਸ ਨਹੀਂ ਹੋਣ ਦਿੱਤਾ, ਕਿਉਂਕਿ ਪੰਜਾਬ ਦੀ ਰਾਜਨੀਤੀ ਨੂੰ ਵੀ ਤਾਂ ਬਚਾਉਣਾ, ਪੰਜਾਬ ਦੀ ਜੋ ਜੋ ਅੱਜ ਹਾਲਾਤ ਹੈਗੇ ਆ, ਜੋ ਇਹ ਕਰ ਰਹੇ ਆ, ਜੇ ਅਸੀਂ ਐਜ਼ ਏ ਓਪੋਜੀਸ਼ਨ ਅਸੀਂ ਆਪਣਾ ਰੋਲ ਨਹੀਂ ਪਲੇ ਕਰਦੇ ਤਾਂ ਫਿਰ ਅਸੀਂ ਲੋਕਾਂ ਦੇ ਵਿੱਚ ਫੇਸ ਕੀ ਲੈ ਕੇ ਜਾਵਾਂਗੇ? ਕਿਉਂਕਿ ਬੜਾ ਮੈਂ ਤਾਂ ਬਹੁਤ ਕਲੀਅਰ ਹੈ, ਕਿਉਂਕਿ ਜੇ ਤਾਂ ਇਹ ਕੋਈ ਚੰਗੀ, ਦੇਖੋ ਮੈਂ ਤਾਂ ਇਹ ਵੀ ਕਹਿੰਦਾ ਹੁੰਦਾ ਵੀ ਜੇ ਉਹਨੇ ਕੋਈ ਚੰਗੀ ਚੀਜ਼ ਕੀਤੀ ਆ, ਮੈਂ ਉਹਦੀ ਪ੍ਰੇਜ਼ ਵੀ ਕਰ ਦਿੰਦਾ ਹੁੰਦਾ, ਮੈਂ ਇੰਨੇ ਕੁ ਗਟਸ ਰੱਖਦਾ। ਪਰ ਜਦੋਂ ਕੋਈ ਚੀਜ਼ ਚੰਗੀ ਕੀਤੀ ਨਹੀਂ ਦੋ ਸਾਲਾਂ 'ਚ, ਕਿਉਂਕਿ ਮੈਂ ਉਦੋਂ ਪਹਿਲਾਂ ਸਾਲ ਕੁ ਪਹਿਲਾਂ ਬਿਲਕੁਲ ਨਹੀਂ ਬੋਲਿਆ, ਮੈਂ ਕਿਹਾ ਯਾਰ ਇਹਨਾਂ ਨੂੰ ਟਾਈਮ ਦੇਣਾ ਚਾਹੀਦਾ, ਕਿਉਂਕਿ ਨਵੀਂ ਪਾਰਟੀ ਆਈ ਆ, ਬਦਲਾਅ ਵਾਲੀ ਪਾਰਟੀ ਆਈ ਆ। ਦੋ ਸਾਲਾਂ 'ਚ ਕ੍ਰਾਈਮ ਨਸ਼ਾ, ਡਿਵੈਲਪਮੈਂਟ, ਮਤਲਬ ਕਿਤੇ ਇੱਟ ਵੀ ਲਾਈ ਹੋਵੇ ਤੇ ਸੱਤਰ ਹਜ਼ਾਰ ਕਰੋੜ ਦਾ ਮੈਨੂੰ ਲੱਗਦਾ ਹੁਣ ਸੱਤਰ ਹਜ਼ਾਰ ਕਰੋੜ ਤੋਂ ਵੀ ਪਲੱਸ ਹੋ ਗਿਆ ਹੋਣਾ। ਪਿੱਛੇ ਜੇ ਮੈਂ ਪਤਾ ਨਹੀਂ ਐਗਜ਼ੈਕਟ ਫਿਗਰ ਨਹੀਂ ਹੈ ਮੇਰੇ ਕੋਲ, ਪਰ ਕਹਿੰਦੇ ਬਾਰਾਂ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਹੋਰ ਲੈ ਲਿਆ। ਤੇ ਜੇ ਅੱਸੀ ਹਜ਼ਾਰ ਕਰੋੜ ਰੁਪਈਏ ਦਾ ਦੋ ਸਾਲਾਂ 'ਚ ਕਰਜ਼ਾ ਲੈ ਲਿਆ, ਜਿਹੜੇ ਕਹਿੰਦੇ ਸੀ ਅਸੀਂ ਇਹਨੂੰ ਪੋਜ਼ੀਟਿਵ ਲੈ ਕੇ ਆਵਾਂਗੇ ਇਸ ਬਜਟ ਨੂੰ, ਤੇ ਫਿਰ ਅਲਟੀਮੇਟਲੀ ਉਹ ਅੱਛਾ ਜੇ ਉਹ ਪਿੰਡਾਂ ਦੀ ਕਿਤੇ ਡਿਵੈਲਪਮੈਂਟ ਲਈ ਲਾਇਆ ਹੋਵੇ ਤਾਂ ਤਾਂ ਵੀ ਠੀਕ ਹੈ, ਸ਼ਹਿਰ ਦੀ ਡਿਵੈਲਪਮੈਂਟ ਲਈ ਲਾਇਆ ਹੋਵੇ ਤਾਂ ਤਾਂ ਵੀ ਠੀਕ ਆ, ਪਰ ਮੈਨੂੰ ਕਿਤੇ ਵੀ ਇੱਟ ਨਜ਼ਰ ਨਹੀਂ ਆਉਂਦੀ ਸਿਰਫ ਸਿਵਾਏ ਲੋਕਾਂ ਨੂੰ ਡਰਾਉਣ ਤੋਂ। ਜੋ ਮੋਦੀ ਐਂਡ ਕੰਪਨੀ ਦਿੱਲੀ ਦੇ ਵਿੱਚ ਕਰਦੀ ਆ, ਪੰਜਾਬ ਦੇ ਵਿੱਚ ਵੀ ਤਾਂ ਇਹੀ ਕਰਦੇ ਆ।
ਪਰ ਇਹ ਤਾਂ ਇਹ ਕਹਿ ਰਹੇ ਆ, ਪੋਸਟਰ ਵੀ ਛਪੇ, ਡੀਪੀ ਤੱਕ ਲਗਾਈ ਗਈ, ਪ੍ਰੋਫਾਈਲ ਪਿਕਚਰਾਂ ਲਾਈਆਂ ਗਈਆਂ, ਕਹਿੰਦੇ ਕਿ ਸਭ ਤੋਂ ਵੱਡਾ ਡਰ ਹੀ ਕੇਜਰੀਵਾਲ ਦਾ ਹੈ, ਮੋਦੀ ਸਾਹਿਬ ਨੂੰ ਹੈ, ਕਹਿੰਦੇ ਕਿ ਤਾਂ ਤਾਂ ਉਹਨਾਂ ਨੂੰ ਅੰਦਰ ਕਰਤਾ।
ਇਹ ਤਾਂ ਕਹਿਣ ਦੀਆਂ ਗੱਲਾਂ ਹੈ ਨਾ। ਅਲਟੀਮੇਟਲੀ ਜੋ ਉਹਨਾਂ ਨੇ ਦਿੱਲੀ ਕੀਤਾ ਉਹੀ ਇਹਨਾਂ ਨੇ ਪੰਜਾਬ ਦੇ ਵਿੱਚ ਕੀਤਾ।
ਜੀ,
ਦੇਖੋ ਅੱਜ ਜਿਹੜੀ ਜਿਹੜੀ ਖਾਸ ਕਰਕੇ ਸਿੱਖਾਂ ਦੇ ਅਗੇਂਸਟ ਜਿਹੜੀ ਹੀ ਜਿਹੜੀ ਜਿਹੜੀ ਤੁਹਾਡੇ ਤੇ ਤੰਜ ਕੱਸੇ ਜਾਂਦੇ ਆ, ਤੁਹਾਨੂੰ ਕਿਤੇ ਨਾ ਕਿਤੇ ਕਿਤੇ ਉਹ ਬੇਇੱਜ਼ਤ ਕੀਤਾ ਜਾਂਦਾ, ਇਹਨਾਂ ਨੇ ਪੰਜਾਬ ਦੇ ਵਿੱਚੋਂ ਕੰਟਰੋਲ ਕਰ ਲਿਆ। ਅੱਛਾ, ਮੋਦੀ ਵੀ ਇਹੀ ਤਾਂ ਕੰਮ ਕਰਦਾ, ਮੋਦੀ ਹੋਰ ਕੀ ਕਰਦਾ? ਸੋ ਇਸ ਕਰਕੇ ਇਹ ਉਹਨਾਂ ਦੇ ਹੀ ਬੀ ਟੀਮ ਹੈਗੀ ਆ ਤੇ ਉਹਨਾਂ ਦੀ ਥਾਲੀ ਦੇ ਚੱਟੇ ਬੱਟੇ ਹੈਗੇ ਆ। ਜੋ ਉਹ ਇਹ ਇਹ ਸਟੇਜਾਂ ਤੋਂ bhagwant mann ਜੋ ਮਰਜ਼ੀ ਕਹੀ ਜਾਵੇ, ਲੇਕਿਨ ਪੰਜਾਬ ਦੇ ਨਾਲ ਕਦੀ ਖੜਾ ਤੁਹਾਨੂੰ ਦਿਸਿਆ ਇਹ?
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ, ਕਹਿੰਦੇ ਵਿਕਰਮ ਜੀ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਕਹਿੰਦੇ ਪਹਿਲਾਂ ਦੋ ਜ਼ਮਾਨਤਾਂ ਜ਼ਬਤ ਕਰਵਾਈ ਫਿਰਦੇ, ਹੁਣ ਤੀਜੀ ਇੱਥੋਂ ਕਰਵਾਉਣੀ ਹੈ, ਉਹਨਾਂ ਨੇ ਇਹ ਸਲਾਹ ਬਣਾ ਕੇ ਆਏ।
ਚਲੋ ਉਹ ਹਾਲਾਤ ਹੁੰਦੇ ਹੈਗੇ ਆ, ਠੀਕ ਆ, ਦੋ ਸੀਟਾਂ ਉਹ ਇੱਥੇ ਹਾਰੇ ਹੈਗੇ ਆ ਜਦੋਂ ਉਹ ਚੀਫ ਮਿਨਿਸਟਰ ਦੇ ਕੈਂਡੀਡੇਟ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਹਾਲਾਤ ਇਹੋ ਜਿਹੇ ਆ, ਦੇਖੋ ਇੱਕ ਗੱਲ ਸਮਝ ਲੈਣੀ ਚਾਹੀਦੀ, ਕਈ ਵਾਰੀ ਜਿਸ ਸੂਰਜ ਦਾ ਸਰਦੀਆਂ ਦੇ ਵਿੱਚ ਇੰਤਜ਼ਾਰ ਹੁੰਦਾ, ਗਰਮੀਆਂ 'ਚ ਉਹ ਚੁੱਭਣ ਲੱਗ ਪੈਂਦਾ ਹੁੰਦਾ, ਕਿਉਂਕਿ ਇਹ ਨਹੀਂ ਹੁੰਦਾ ਕਿ ਸਦਾ ਹੀ ਉਹ ਸਦਾ ਬਹਾਰੀ ਇੱਕੋ ਜਿਹੀ ਗੱਲ ਹੁੰਦੀ ਆ, ਕਿਉਂਕਿ ਲੀਡਰਾਂ ਦਾ ਵੀ ਹਾਲ ਇਹੋ ਹੀ ਹੁੰਦਾ। ਕਈ ਵਾਰੀ ਲੋਕ ਉਹਨੂੰ ਪਸੰਦ ਕਰਦੇ ਆ, ਕਈ ਵਾਰੀ ਲੋਕ ਉਹਨੂੰ ਨਹੀਂ ਪਸੰਦ ਕਰਦੇ। ਕੰਸਿਸਟੈਂਸੀ ਜਿਹੜੀ ਆ ਉਹ ਬਹੁਤ ਘੱਟ ਲੀਡਰਾਂ ਦੀ ਹੁੰਦੀ ਆ ਵੀ ਉਹ ਕੰਸਿਸਟੈਂਟਲੀ ਜਿਹੜਾ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਵੀ ਬਦਲਾਅ ਆਉਂਦਾ ਰਹਿੰਦਾ ਹੈਗਾ। ਦੇਖੋ ਨਾ, ਹੁਣ aam aadmi party ਨੂੰ ਬਾਨਵੇਂ ਸੀਟਾਂ ਦੇਤੀਆਂ, ਮਾਲਵੇ ਦੇ ਵਿੱਚੋਂ ਤਾਂ ਉਣਹੱਤਰਾਂ ਦੇ ਵਿੱਚੋਂ ਛਿਆਹਠ ਦੇਤੀਆਂ, ਸਰਕਾਰ ਤਾਂ ਉੱਥੋਂ ਹੀ ਬਣ ਗਈ, ਕਦੀ ਬਣੀ ਨਹੀਂ ਸੀਗੀ। ਸੋ ਇਸ ਕਰਕੇ ਇਹ ਜਿਹੜੀਆਂ ਸਮੇਂ-ਸਮੇਂ ਤੇ ਬਦਲਦੀਆਂ ਰਹਿੰਦੀਆਂ, ਪਰ ਬੰਦੇ ਇਸ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ ਹੈਗੇ ਵੀ ਹਾਂ ਵੀ ਸਾਡੀ ਇਹ ਜਿਹੜਾ ਉਹ ਸਰਦੀ ਤੇ ਗਰਮੀ ਵਾਲਾ ਸੂਰਜ ਆ, ਉਹਨੂੰ ਫਰਕ ਸਮਝ ਲੈਣਾ ਚਾਹੀਦਾ।
ਅਸੀਂ ਜਲੰਧਰ ਦੀ ਤਾਂ ਗੱਲ ਕੀਤੀ, ਦੇਸ਼ ਦੀ ਸਿਆਸਤ ਦੀ ਗੱਲ ਕਰੀਏ, ਬੀਤੇ ਦਿਨਾਂ ਤੋਂ ਦੋ ਭਾਸ਼ਣ ਆ ਜਿਹੜੇ ਮੋਦੀ ਸਾਹਿਬ ਦੇ, ਦੇਸ਼ ਦੇ ਪ੍ਰਧਾਨ ਮੰਤਰੀ ਦੇ, ਬੜੇ ਚਰਚਾ ਦਾ ਵਿਸ਼ਾ। ਇੱਕ 'ਚ ਤਾਂ ਉਹਨਾਂ ਨੇ ਇੱਕ ਫਿਰਕੇ ਦਾ ਨਾਂ ਹੀ ਲੈ ਦਿੱਤਾ, ਨਾਲੇ ਘੁਸਪੈਠੀਏ ਕਹਿ ਦਿੱਤਾ। ਉਸ ਤੋਂ ਬਾਅਦ ਕਹਿੰਦੇ ਕਾਂਗਰਸ ਦੇ ਖਾਸ ਲੋਕ ਨੇ, ਇਹਨਾਂ ਨੇ ਪਹਿਲਾਂ ਕਿਹਾ ਸੀ, ਕਹਿੰਦੇ ਕਿ ਜ਼ਮੀਨਾਂ ਵੀ ਪਹਿਲਾਂ ਸੋਨਾ ਖੋਹ ਲਾਂਗੇ, ਮੰਗਲ ਸੂਤਰ ਖੋਹ ਲਾਂਗੇ, ਇਹ ਤੁਸੀਂ ਬਚ ਜਾਓ ਜਿੰਨਾ ਬਚਦੇ ਹੋ। ਉਹਨਾਂ ਨੇ ਦੇਸ਼ ਦੀ ਜਨਤਾ ਨੂੰ ਸੰਬੋਧਨ ਹੁੰਦਿਆਂ ਗੱਲਾਂ ਕਹੀਆਂ।
ਦੇਖੋ ਵੈਸੇ ਤਾਂ ਸੰਦੀਪ ਜੀ, ਮੈਂ ਹੈਰਾਨ ਇਸ ਗੱਲ ਤੇ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਸਭ ਤੋਂ ਉੱਚਾ ਅਹੁਦਾ ਆ ਡੈਮੋਕ੍ਰੇਸੀ ਦੇ ਵਿੱਚ, ਜਦੋਂ ਉਹ ਮਤਲਬ ਆ ਜੂਨ ਚਾਰ ਪੰਜ ਤੋਂ ਬਾਅਦ ਐਕਸ ਹੋ ਜਾਣਗੇ, ਜੋ ਮਰਜ਼ੀ ਬੋਲੀ ਜਾਣ, ਪਰ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਆ ਤੇ ਪ੍ਰਾਈਮ ਮਿਨਿਸਟਰ ਨੂੰ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਆ ਜਾਂ ਸਾਡੇ ਦੇਸ਼ ਦਾ ਤਾਣਾ ਬਾਣਾ ਆ, ਉਹਦੇ ਵਿੱਚ ਜਿਹੜਾ ਸਮਾਜਿਕ ਸਾਡਾ ਸਿਸਟਮ ਆ ਉਹ ਬਹੁਤ ਇੱਕ ਦੂਸਰੇ ਨਾਲ ਬੱਝਾ ਹੋਇਆ ਆ, ਔਰ ਉਹਦੇ ਵਿੱਚ ਇੱਦਾਂ ਦੀ ਸਪੀਚ ਪ੍ਰਾਈਮ ਮਿਨਿਸਟਰ ਦੀ ਕਰਨੀ, ਮੈਨੂੰ ਲੱਗਦਾ ਇਦੋਂ ਮਾੜੀ ਗੱਲ ਹੋਰ ਹੋ ਨਹੀਂ ਸਕਦੀ। ਔਰ ਉਦੋਂ ਵੀ ਗਾਂਹ ਵਾਲੀ ਗੱਲ ਦੇਖੋ, ਜਿਹੜੀ ਆਰ ਐਸ ਐਸ ਆ ਬੇਸਿਕਲੀ ਹਮੇਸ਼ਾ ਬੀਜੇਪੀ ਕਲੇਮ ਕਰਦੀ ਆ, ਆਰ ਐਸ ਐਸ ਬੇਸਿਕਲੀ ਉਹਨਾਂ ਦਾ ਵਿੰਗ ਆ ਔਰ ਉਹ ਕੈਡਰ ਬੇਸ ਪਾਰਟੀ ਆ। ਕੈਡਰ ਬੇਸ ਪਾਰਟੀ ਹੋਣ ਦੇ ਬਾਵਜੂਦ, ਕਿਉਂਕਿ ਉਹਨਾਂ ਦੇ ਬਣਦੇ ਆ ਨਾ ਥੱਲਿਓਂ ਜੋ ਪ੍ਰਮੋਟ ਹੋ ਕੇ ਮੰਤਰੀ, ਮਹਾਮੰਤਰੀ, ਠੀਕ ਆ ਨਾ, ਉਹਦੇ ਤੋਂ ਬਾਅਦ ਉਹ ਜਾ ਕੇ ਫਿਰ ਪੋਲੀਟੀਕਲ ਸਿਸਟਮ ਦੇ ਵਿੱਚ ਉਹਨਾਂ ਨੂੰ ਦਰਜਾ ਦਿੱਤਾ ਜਾਂਦਾ। ਸੰਦੀਪ ਜੀ, ਇੱਕ ਸੌ ਪੱਚੀ ਬੰਦੇ ਅਪਰੋਕਸੀਮੇਟਲੀ ਉਹਨਾਂ ਨੇ ਬਾਹਰਲੀਆਂ ਪਾਰਟੀਆਂ ਤੋਂ ਲਿਆ ਕੇ, ਔਰ ਉਹਦੇ ਚੋਂ ਪੱਚੀ ਬੰਦੇ ਇੱਦਾਂ ਦੇ ਆ ਜਿਨ੍ਹਾਂ ਤੇ ਸੱਤਰ ਹਜ਼ਾਰ ਕਰੋੜ ਤੋਂ ਲੈ ਕੇ ਪੰਜ ਹਜ਼ਾਰ ਕਰੋੜ ਤੱਕ ਦੇ ਇਲਜ਼ਾਮ ਵੀ ਲੱਗੇ ਆ ਤੇ ਉਹਨਾਂ ਤੇ ਸੀ ਬੀ ਆਈ ਦੇ ਤੇ ਈ ਡੀ ਦੇ ਕੇਸ ਵੀ ਚੱਲਦੇ ਆ। ਮੈਂ ਤਾਂ ਸੱਚੀ ਗੱਲ ਆ, ਮੈਂ ਤਾਂ R S S R S S ਵਾਲੇ ਬੰਦੇ ਵਿੱਚ, ਕਿਉਂਕਿ ਸਿੰਪਲ ਹੈ, ਇਹਨਾਂ ਦਾ ਬੇਸਿਕਲੀ ਆਈਡੀਆ ਇਹ ਸੀਗਾ ਵੀ ਅਸੀਂ ਦੇਸ਼ ਨੂੰ ਚੰਗੇ ਪਾਸੇ ਨੂੰ ਲੈ ਕੇ ਜਾਣਾ, ਅਸੀਂ ਸੱਤਾ ਦੇ ਵਿੱਚ ਨਹੀਂ ਆਉਣਾ, ਲੇਕਿਨ ਸੱਤਾ ਨੂੰ ਅਸੀਂ ਉੱਧਰ ਨੂੰ ਤੋਰਨਾ ਹੈਗਾ ਵੀ ਤਾਂ ਕਿ ਦੇਸ਼ ਠੀਕ ਪਾਸੇ ਤੁਰੇ। ਇਹ ਕਦੀ ਬੈਠ ਕੇ ਸੋਚਣ, ਕਦੀ ਆਪਣੇ ਅੰਦਰ ਇੰਟਰੋਸਪੈਕਸ਼ਨ ਕਰਨ ਵੀ ਜਿਹੜਾ ਇਹ ਮੋਦੀ ਆ, ਕਿਉਂਕਿ ਵੈਸੇ ਤਾਂ ਇਹਨਾਂ 'ਚ ਬੇਸਿਕਲੀ ਬੰਦੇ ਦੀ ਭਗਤੀ ਹੁੰਦੀ ਨਹੀਂ ਹੈ, ਇਹ ਤਾਂ ਮੋਦੀ ਭਗਤ ਬਣ ਗਏ ਆਰ ਐਸ ਐਸ ਵਾਲੇ। ਯਾਰ ਇਹ ਕਿਤੇ ਬਹਿ ਕੇ ਸੋਚਣ ਤਾਂ ਸਹੀ, ਇੰਟਰੋਸਪੈਕਸ਼ਨ ਤਾਂ ਕਰਨ ਸਹੀ ਵੀ ਸਾ ਅਸੀਂ ਕਾਹਦੇ ਲਈ ਬਣੇ ਸੀ। ਮੈਂ ਕਹਿੰਦਾ ਬਾਕੀ ਪਾਰਟੀਆਂ ਤਾਂ ਚਲੋ ਉਹਨਾਂ ਦੇ ਵਿੱਚ ਕਈ ਕੁਰੀਤੀਆਂ, ਜਾਂ ਮੈਂ ਨਹੀਂ ਕਹਿੰਦਾ ਕਾਂਗਰਸ ਦੇ ਵਿੱਚ ਵੀ ਕਈ ਮਾੜੀਆਂ ਚੀਜ਼ਾਂ ਜਾਂ ਕਈ ਹੋਇਆ, ਲੇਕਿਨ ਐਟ the same time ਜਿਹੜੀ ਕੈਡਰ ਬੇਸ ਪਾਰਟੀ ਸੀ, ਜਿਹੜੀ ਇਸ ਤਰ੍ਹਾਂ ਸਮਰਪਿਤ ਸੀ, ਉਹਦੇ ਵਿੱਚੋਂ ਜਿਹੜਾ ਇਹਨਾਂ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਦੀ ਨਿਕਲ ਜਾਂਦਾ ਉਹ ਫਿਰ ਦੇਸ਼ ਪ੍ਰੇਮੀ ਹੋ ਜਾਂਦਾ, ਉਹ ਦੁੱਧ ਧੋਤਾ ਹੋ ਜਾਂਦਾ। ਮੈਨੂੰ ਆਰ ਐਸ ਐਸ ਵਾਲਾ ਬੰਦਾ ਕੋਈ ਇਸ ਗੱਲ ਦੀ ਇਸ ਗੱਲ ਦਾ ਕੋਈ ਆਨਸਰ ਕਰ ਦੇਵੇ ਵੀ ਹਾਂ ਵੀ ਇਹ ਗੱਲ ਠੀਕ ਹੈਗੀ ਆ।
ਕਿਉਂਕਿ ਤੁਸੀਂ ਮੋਦੀ ਭਗਤ ਸ਼ਬਦ ਵਰਤਿਆ, ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ, ਕਹਿੰਦੇ ਮਹਿੰਗਾਈ ਜੇ ਪੰਜ ਹਜ਼ਾਰ ਦਾ ਸਿਲੰਡਰ ਹੁੰਦਾ ਉਹ ਵੀ ਅਸੀਂ ਲੈ ਲਾਂਗੇ, ਚਾਹੇ ਕੋਈ ਹੋਰ ਚੀਜ਼ ਮਹਿੰਗੀ ਹੁੰਦੀ ਉਹ ਵੀ ਲੈ ਲਾਂਗੇ, ਆਏਗਾ ਤਾਂ ਮੋਦੀ।
ਨਹੀਂ ਨਹੀਂ, ਇਹ ਦੇਖੋ, ਇਹ ਤਾਂ ਇਹ ਤਾਂ ਇਹਨਾਂ ਨੂੰ ਬਹੁਤ ਗਲਤ ਫਹਿਮੀ ਆ। ਦੇਖੋ ਅਲਟੀਮੇਟਲੀ ਸਾਨੂੰ, ਮੈਂ ਦੇਖੋ ਮੈਂ ਇੱਕ ਧਰਮ ਨੂੰ ਧਰਮ ਦੇ ਵਿੱਚ ਵਿਸ਼ਵਾਸ ਰੱਖਦਾ, ਕੋਈ ਹੋਰ ਬੰਦਾ ਕਿਸੇ ਹੋਰ ਧਰਮ 'ਚ ਵਿਸ਼ਵਾਸ ਰੱਖਦਾ, ਉਹਨੂੰ ਉਹਦਾ ਹੱਕ ਆ, ਮੈਨੂੰ ਆਪਣਾ ਹੱਕ ਹੈਗਾ। ਇਹ ਸਾਡੇ ਦੇਸ਼ ਦਾ ਕਲਚਰ ਹੈ, ਸਾਡੇ ਦੇਸ਼ ਦਾ ਤਾਣਾ ਬਾਣਾ। ਲੇਕਿਨ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਰਿਐਕਟ ਕਰਦੇ ਆ, ਮੈਨੂੰ ਲੱਗਦਾ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹ ਕਿਤੇ ਨਾ ਕਿਤੇ ਨਫ਼ਰਤ ਦੇ ਬੀਜ ਜਿਹੜੇ ਇਸ ਦੇਸ਼ ਦੇ ਵਿੱਚ ਬੋਏ ਜਾ ਰਹੇ ਆ, ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਲਈ ਜਾਂ ਸਾਡੇ ਦੇਸ਼ ਲਈ ਚੰਗੇ ਨਹੀਂ ਹੈ।
ਇੰਡੀਆ ਗੱਠਜੋੜ ਦੀ ਇੱਕ ਗੱਲ ਸਮਝ ਨਹੀਂ ਆਉਂਦੀ, ਗੱਠਜੋੜ ਬਣ ਗਿਆ, ਦੋ, ਦੋ ਦਰਜਨ ਤੋਂ ਵੱਧ ਪਾਰਟੀਆਂ ਇਕੱਠੀਆਂ ਹੋ ਗਈਆਂ, ਏਜੰਡਾ ਕਿਤੇ ਟਾਵਾਂ ਟਾਵਾਂ ਨਜ਼ਰ ਹੀ ਨਹੀਂ ਆਉਂਦਾ। ਚੋਣਾਂ ਬਿਲਕੁਲ ਨੇੜੇ, ਹਾਲਾਂਕਿ ਕਈ ਫੇ- ਇੱਕ ਫੇਜ਼ ਦੀਆਂ ਤਾਂ ਹੋ ਵੀ ਗਈਆਂ, ਏਜੰਡਾ ਸਾਫ਼ ਕਿਉਂ ਨਹੀਂ ਲੋਕਾਂ ਤੱਕ ਪਹੁੰਚਾ ਸਕਿਆ ਇੰਡੀਆ?
ਏਜੰਡਾ ਦੇਖੋ ਸੰਦੀਪ ਜੀ, ਇੱਕ ਤਾਂ ਪ੍ਰੋਬਲਮ ਇਹ ਆ ਕਿ ਜਿਹੜਾ ਮੀਡੀਆ ਆ ਦੇਖੋ, ਤੁਹਾਡੇ ਵਰਗੇ ਥੋੜ੍ਹੇ ਪੱਤਰਕਾਰ ਰਹਿ ਗਏ, ਥੋੜ੍ਹੇ ਮੀਡੀਆ ਹਾਊਸ ਰਹਿ ਗਏ।
ਜੀ।
ਗੋਦੀ ਮੀਡੀਆ ਤੇ ਕੇਜੀ ਮੀਡੀਆ ਬੇਸਿਕਲੀ ਸਾਨੂੰ ਬਿਲਕੁਲ ਲੋਕਾਂ ਤੱਕ ਪਹੁੰਚਣ ਹੀ ਨਹੀਂ ਦਿੰਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਡਾ ਵੀ ਮੈਨੀਫੈਸਟੋ ਆ ਜਾਂ ਕਾਮਨ ਮਿਨੀਮਮ ਪ੍ਰੋਗਰਾਮ ਹੈਗਾ, ਉਹਨੂੰ ਬੇਸਿਕਲੀ ਦੇਖੋ ਕੀ ਆ, ਇਹਨਾਂ ਦਾ ਮੋਡਸ ਆਪਰੈਂਡੀ ਕੀ ਆ ਵੀ ਹਰ ਬੰਦੇ ਤੇ ਸੀ ਬੀ ਆਈ ਤੇ ਈ ਡੀ। ਮੈਂ ਤਾਂ ਕਈ ਸੂਬਿਆਂ ਦੇ ਵਿੱਚ, ਚਲੋ ਮੈਂ ਤਾਂ ਸਕਰੀਨਿੰਗ ਕਮੇਟੀ ਦਾ ਮੈਂਬਰ ਵੀ ਸੀਗਾ, ਤੇ ਮੈਂ ਇਹ ਮਹਿਸੂਸ ਕੀਤਾ ਵੀ ਸਾਰੇ ਇਸ ਗੱਲ ਨੂੰ ਮਹਿਸੂਸ ਕਰ ਰਹੇ ਆ ਵੀ ਜਾਂ ਤਾਂ ਸੀ ਬੀ ਆਈ ਤੇ ਜਾਂ ਈ ਡੀ, ਔਰ ਇੱਥੋਂ ਤੱਕ ਵੀ ਵੀ ਹਾਂ ਵੀ ਸਾਡੇ ਹਿਸਾਬ ਨਾਲ ਕੈਂਡੀਡੇਟ ਦਿਓ, ਕਿਉਂਕਿ ਦੇਸ਼ ਦੇ ਵਿੱਚ ਜੇ ਇੱਦਾਂ ਡਰ ਵਾਲਾ ਮਾਹੌਲ ਬਣਾ ਲਓਗੇ ਤਾਂ ਫਿਰ ਦੇਸ਼ ਜਿਹੜਾ ਬੇਸਿਕਲੀ ਅਸੀਂ ਕਿੱਧਰ ਨੂੰ ਲੈ ਕੇ ਜਾ ਰਹੇ, ਅਸੀਂ ਡਿਕਟੇਟਰਸ਼ਿਪ ਵੱਲ ਨੂੰ ਤੁਰੇ ਜਾ।
ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਾਂ ਈਡੀ ਬਾਰੇ ਇਹ ਵੀ ਗੱਲ ਕਹੀ ਹੈ ਇੱਕ ਨਿੱਜੀ ਚੈਨਲ ਤੇ ਦਿੱਤੇ ਇੰਟਰਵਿਊ 'ਚ, ਕਹਿੰਦੇ ਸਭ ਤੋਂ ਵਧੀਆ ਕੰਮ ਜੇ ਕੀਤਾ ਈਡੀ ਨੇ ਨਾ ਦਸਾਂ ਸਾਲਾਂ 'ਚ ਕੀਤਾ, ਪਹਿਲਾਂ ਤੇ ਬਸ ਉਹ ਤੋਤੇ ਵਰਗੀ ਜਿਹੜੀ ਹੈ ਭੂਮਿਕਾ ਨਿਭਾਉਂਦਾ ਸੀ ਈਡੀ।
ਯਾਰ, ਇਹ ਤਾਂ ਹੁਣ ਕਿਸੇ ਨੂੰ ਭੁੱਲਿਆ ਹੀ ਨਹੀਂ ਹੈਗਾ। ਮਤਲਬ ਮੈਂ ਮੈਂ ਨਾਂ ਦੱਸ ਦਿੰਦਾ ਕਿਹੜੇ ਕਿਹੜੇ, ਪ੍ਰਫੁੱਲ ਪਟੇਲ, ਮਤਲਬ ਯੂ ਯੂ ਤੁਸੀਂ ਉਹ ਇੱਕ ਹਰਿ ਇੱਕ ਕਰਨਾਟਕਾ ਦਾ ਹੈਗਾ ਜਿਹਦੇ 'ਤੇ ਨੌ ਸੀ ਬੀ ਆਈ ਦੇ ਕੇਸ ਹੈਗੇ ਆ, ਈ ਡੀ ਦੇ ਕੇਸ ਹੈਗੇ ਆ। ਮਤਲਬ ਫਿਰ ਇਹਨਾਂ ਵਾਲੀ ਇਹਨਾਂ ਵਾਲੀ ਪਰਿਭਾਸ਼ਾ ਕਿਹੜੀ ਹੋਈ? ਇਹਨਾਂ ਵਾਲਾ ਜਿਹੜਾ ਸਿਸਟਮ ਆ, ਇਹਨਾਂ ਵਾਲੀ ਜਿਹੜੀ ਇਹ, ਇਹਦਾ ਮਤਲਬ ਉਹ ਬੀਜੇਪੀ ਦੀ ਈ ਡੀ ਆ ਕਿ ਦੇਸ਼ ਦੀ ਈ ਡੀ ਆ? ਕਿਉਂਕਿ ਜੇ ਦੇਸ਼ ਦੀ ਈਡੀ ਹੋਵੇ ਤਾਂ ਫਿਰ ਉਹ ਇੱਦਾਂ ਨਾ ਕਰੇ। ਮੈਂ ਨਹੀਂ ਕਹਿੰਦਾ, ਮੈਂ ਕਿਤੇ ਕਰਪਟ ਬੰਦੇ ਨੂੰ ਸਪੋਰਟ ਨਹੀਂ ਕਰਦਾ, but at the same time pick and choose ਵਾਲੀ ਗੱਲ ਤਾਂ ਨਾ ਕਰੋ ਨਾ। ਕਿਉਂਕਿ ਜੋ ਹੁਣ ਅੰਬਾਨੀ ਤੇ ਅਡਾਨੀਜ਼ ਦਾ ਤੁਸੀਂ ਕੀਤਾ, ਜੋ ਆਹ ਜਿਹੜੇ ਆਹ ਜਿਹੜੇ ਇਲੈਕਟੋਰਲ ਬੌਂਡਸ ਦਾ ਹੋਇਆ, ਜੋ ਸੁਪਰੀਮ ਕੋਰਟ ਨੇ ਕੱਢਿਆ, ਤੇ ਇਹ ਕਿਸੇ ਨੂੰ ਕਿ ਸਮਝ ਨਹੀਂ ਆਉਂਦੀ, ਲੋਕਾਂ ਨੂੰ ਸਮਝ ਤਾਂ ਆਉਂਦੀ ਹੈ। ਠੀਕ ਆ ਵੀ ਮੀਡੀਆ ਬੜਾ ਕੰਟਰੋਲ ਕੀਤਾ ਹੋਇਆ, ਸੋਸ਼ਲ ਮੀਡੀਆ 'ਤੇ ਜਿੰਨਾ ਕੁ ਵੀ ਆਉਂਦਾ ਆਉਂਦਾ, ਕੁਛ ਤੁਹਾਡੇ ਵਰਗੇ ਕੁਛ ਚੰਗੇ ਬੰਦੇ ਲੋਕ ਹੈਗੇ ਆ। ਪੰਜਾਬ ਦੇ ਵਿੱਚ ਵੀ ਤਾਂ ਇਹੀ ਕੀਤਾ ਕਿ ਜਿਹੜਾ bhagwant mann ਨੇ ਕੀ ਕੀਤਾ, ਸਾਡਾ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਆ ਉਹਦਾ ਗਲਾ ਘੁੱਟ ਦਿੱਤਾ। ਕੁਛ ਬੰਦੇ ਹੈਗੇ ਪੰਜ ਸੱਤ, ਮੈਂ ਤਾਂ ਨਾਂ ਗਿਣ ਸਕਦਾ ਵੀ ਆਹ ਪੰਜ ਸੱਤ ਬੰਦੇ ਹੈਗੇ ਆ ਜਿਹੜੇ ਔਰਗੈਨਿਕ ਹੈਗੇ ਆ, ਜਿਹੜੇ ਅੱਜ ਵੀ ਪੰਜਾਬ ਨਾਲ ਖੜ੍ਹੇ ਆ।
ਜੇ ਦੇਸ਼ ਪੱਧਰ ਦੇ ਵਿੱਚ ਕਾਂਗਰਸ ਦੇ ਹੱਥ ਵਾਗਡੋਰ ਆ ਗਈ ਕਿ ਮੀਡੀਆ ਜਿਵੇਂ ਦੱਬਿਆ ਪਿਆ, ਜਿਵੇਂ ਤੁਸੀਂ ਕਹਿੰਦੇ ਹੋ, ਕੀ ਉਹ ਖੁੱਲ੍ਹ ਕੇ ਬੋਲੇਗਾ ਕਿ ਕਿਤੇ ਕੱਲ੍ਹ ਨੂੰ ਹੋਵੇ ਦੋ ਕਦਮ ਕਾਂਗਰਸ ਹੋਰ ਅੱਗੇ ਪੱਟ ਦੇ?
ਨਹੀਂ, ਮੈਨੂੰ ਨਹੀਂ ਲੱਗਦਾ। ਦੇਖੋ ਮੈਂ ਦੇਖੋ ਮੈਂ ਮੈਂ ਜਿੰਨੀ ਕੁ ਹੈਸੀਅਤ ਰੱਖਦਾ, ਪਰ ਪੰਜਾਬ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੋਊਗਾ, ਕਿਉਂਕਿ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰ ਪਿੱਲਰ ਦੀ ਆਪਣੀ ਭੂਮਿਕਾ ਹੈਗੀ ਆ। ਔਰ ਮੈਂ ਕਹਿੰਦਾ ਯਾਰ ਇੱਦਾਂ ਵਿਕੋ ਨਾ। ਮੈਂ ਚੰਗੇ ਚੰਗੇ ਪੱਤਰਕਾਰ ਵੀ, ਚੰਗੇ ਚੰਗੇ ਮੀਡੀਆ ਹਾਊਸਸ ਵੀ ਵਿਕਦੇ ਦੇਖੇ। ਕਿੰਨੇ ਕੁ ਪੈਸਿਆਂ ਦੀ ਜ਼ਰੂਰਤ ਆ, ਕਿੰਨਾ ਕੁ ਤੁਹਾਨੂੰ? ਅੱਛਾ, ਜੇ ਤੁਸੀਂ ਆਪਣੇ ਰੋਲ ਨੂੰ ਠੀਕ ਤਰ੍ਹਾਂ ਪਲੇ ਨਹੀਂ ਕਰਦੇ, ਮੈਂ ਕਹਿੰਦਾ ਬਿਊਰੋਕਰੈਟ ਆ, ਬਿਊਰੋਕਰੈਟ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਇੰਨਾ ਡਰਨ ਦੀ ਕੀ ਜ਼ਰੂਰਤ ਹੈ? ਪੁਲਿਸ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਅੱਛਾ, ਪੋਲੀਟੀਸ਼ੀਅਨਸ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਪੋਲੀਟੀਸ਼ਨ ਮੈਂ ਸਮਝਦਾ ਵੀ ਹਮੇਸ਼ਾ ਇਸ ਖਿੱਚੋਤਾਣ 'ਚ ਵੀ ਹੁੰਦਾ ਵੀ ਹਾਂ ਵੀ ਮੇਰੀ ਪਾਰਟੀ ਆ, ਮੇਰੇ ਬੰਦੇ ਆ, ਮੇਰਾ ਫਲਾਨਾ ਆ। ਯਾਰ, ਕਿਤੇ ਜਸਟਿਸ ਵੀ ਤਾਂ ਕੋਈ ਗੱਲ ਹੋਵੇ।
ਜਸਟਿਸ ਦੀ ਗੱਲ ਵੀ ਤਾਂ ਹੋਵੇ ਨਾ।
ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਇਹਦੀ ਬਿਊਟੀ ਇਹੀ ਆ ਵੀ ਜੇ ਚਾਰੇ ਪਿੱਲਰ ਆਪਣੀ ਆਪਣੀ ਜਗ੍ਹਾ ਠੀਕ ਰੋਲ ਪਲੇ ਕਰਨ ਤੇ ਤਾਂ ਹੀ ਡੈਮੋਕ੍ਰੇਸੀ ਆ, ਅਦਰਵਾਈਜ਼ ਡਿਕਟੇਟਰਸ਼ਿਪ ਹੈ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਸ ਸਨ ਸਾਡੇ ਨਾਲ ਸਰਦਾਰ ਪਰਗਟ ਸਿੰਘ, ਕਾਂਗਰਸ ਦੇ ਵਿਧਾਇਕ ਨੇ ਜਿੱਥੇ ਤੇ ਉੱਥੇ ਹੀ ਜਲੰਧਰ ਦੀ ਲੋਕ ਸਭਾ ਹਲਕੇ ਦੀ ਜਿਹੜੀ ਸੀਟ ਆ, ਉੱਥੇ ਇਹਨਾਂ ਕੋਲ ਵੀ ਵੱਡੀ ਜ਼ਿੰਮੇਵਾਰੀ ਹੈ, ਚੈਲੰਜ ਵੀ ਵੱਡੇ ਹੈ, ਕਿਉਂਕਿ ਜਲੰਧਰ ਸੀਟ ਦੇ ਉੱਤੇ ਤਿੰਨ ਉਮੀਦਵਾਰ ਐਸੇ ਨੇ, ਚਾਹੇ ਉਹ ਭਾਜਪਾ ਦਾ ਉਮੀਦਵਾਰ ਹੋਵੇ ਜਾਂ ਫਿਰ ਕਾਂਗਰਸ ਦਾ ਆਪਣਾ ਉਮੀਦਵਾਰ ਹੋਵੇ ਤੇ ਹੋਰ ਲੀਡਰ ਹੋਣ, ਸਾਰੇ ਦੇ ਸਾਰੇ ਆ ਜਿਹੜੇ ਉਹ ਕਾਂਗਰਸ ਨਾਲ ਸੰਬੰਧ ਰੱਖਣ ਵਾਲੇ ਆ। ਤਾਂ ਹੁਣ ਦੇਖਦੇ ਆ ਕਿ ਇੱਕ ਜੂਨ ਨੂੰ ਜਲੰਧਰ ਲੋਕ ਸਭਾ ਹਲਕੇ ਦੇ ਜਿਹੜੇ ਲੋਕ ਆ, ਉਹ ਇਹਨਾਂ ਦੀਆਂ ਗੱਲਾਂ ਤੋਂ ਕਿੰਨੇ ਪ੍ਰਭਾਵਿਤ ਹੁੰਦੇ ਨੇ ਔਰ ਕਿਸ ਦੇ ਹੱਕ ਵਿੱਚ ਵੱਧ ਭੁਗਤਦੇ ਨੇ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.